ਚਰਨ ਕੌਰ ਜੀ।
ਆ ਜਾ, ਆ ਜਾ, ਆ ਜਾ,
ਰਾਮਪੁਰ ਤੋਂ ਚਰਨ ਕੌਰ ਜੀ।
ਲਾਈਨ 'ਚ ਹੋ ਜਾ, ਲਾਈਨ 'ਚ ਖੜੇ। ਮਾਂ ਪੁੱਤ ਦੋਨੇ ਇੱਧਰ ਆ ਜਾ। ਇੱਧਰ ਲਾਈਨ 'ਚ ਖੜੇ ਹੋ।
ਚਰਨ ਕੌਰ।
ਆ ਦੇ ਦੇ ਕਾਕਾ ਇਹਨੂੰ ਆਹ। ਆ ਕਿਹੜੀ ਪਰਚੀ ਤੇਰੇ ਕੋਲ?
ਤੇਰੀ ਪਰਚੀ ਮੈਂ ਲੈ ਲੂੰ।
नहीं, राइट आई जो हमारी बनाई हुई है।
ਹਾਂਜੀ, ਹਾਂਜੀ, ਉਹ ਫਾਈਲ ਲੈ ਕੇ ਆਈ। ਹਾਂਜੀ।
ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ Kala Sanghian ਨਗਰ ਵਿੱਚ ਆਲਮਗੀਰ ਸਮੁੱਚੀ ਟੀਮ, ਪਿੰਡ ਨਿਵਾਸੀ ਤੇ NRI ਵੀਰਾਂ ਵੱਲੋਂ ਵਿਸ਼ਾਲ ਕੈਂਪ ਲਗਾਇਆ ਗਿਆ ਅੱਖਾਂ ਅਤੇ ਦੰਦਾਂ ਦਾ।
ਤੇ ਜਿਹਦੇ ਵਿੱਚ ਸੰਗਤ ਲਈ ਚਾਹ ਪਕੌੜੇ ਦਾ ਅਰੇਂਜ ਕੀਤਾ ਗਿਆ ਤੇ ਪ੍ਰਸ਼ਾਦੇ ਦਾ ਵੀ ਅਰੇਂਜ ਹੈਗਾ। ਕਿਸੇ ਵੀ ਗੱਲੋਂ ਕਿਸੇ ਵੀ ਸੰਗਤ ਨੂੰ ਟੋਟ ਨਹੀਂ ਆਊਗੀ। ਤੇ ਇਸ ਬਾਰੇ ਆਪਾਂ ਮਰਿੰਦਰਪਾਲ ਜੀ ਤੋਂ ਕੈਂਪ ਬਾਰੇ ਜਾਣਕਾਰੀ ਲੈਂਦੇ ਹਾਂ। ਮਰਿੰਦਰਪਾਲ ਜੀ, ਇਸ ਬਾਰੇ ਦੱਸੋ, ਕੈਂਪ ਦੇ ਬਾਰੇ ਕੀ ਕੀ ਸਹੂਲਤਾਂ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਅਸੀਂ Kala Sanghian Digital TV ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ 2-3 ਫਰਵਰੀ ਨੂੰ ਗੁਰਪੁਰਬ ਦੀ ਵੀ ਰੋਜ਼ ਦੀ ਵੀਡੀਓ ਬਣਾਈ ਤੇ ਸੰਗਤਾਂ ਨੂੰ ਇਹ ਆਪਣੇ ਮਾਧਿਅਮ ਰਾਹੀਂ ਦਰਸ਼ਨ ਕਰਾਏ ਜੀ ਗੁਰਪੁਰਬ ਦੇ। ਤਾਂ ਅੱਜ ਵੀ ਇਹ ਮੇਰੇ ਵੀਰ ਸਵੇਰ ਦੇ ਹੀ ਇੱਥੇ ਸੇਵਾ ਨਿਭਾ ਰਹੇ ਆ, ਇਹਨਾਂ ਦਾ ਪਹਿਲਾਂ ਤਾਂ ਧੰਨਵਾਦ ਜੀ। ਦੂਸਰੀ ਗੱਲ, ਇਹ ਜੋ ਕੈਂਪ ਹੈ, ਅੱਜ 8 ਫਰਵਰੀ ਦਿਨ ਐਤਵਾਰ ਨੂੰ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਲੱਗ ਰਿਹਾ ਹੈ। ਇਹ ਕੈਂਪ ਸਾਡੇ NRI ਵੀਰ, ਸਾਡੇ ਸਮੂਹ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਪਿੰਡ ਚੋਂ ਸਾਨੂੰ ਬਹੁਤ ਸਹਿਯੋਗ ਦਿੱਤਾ ਸੰਗਤਾਂ ਨੇ ਤੇ ਇਹ ਕੈਂਪ ਨੂੰ ਅਸੀਂ ਜੋ ਲਾ ਸਕੇ ਹਾਂ। ਕੋਈ ਵੀ ਆਪਾਂ ਲੰਗਰ ਲਾ ਲਈਏ ਜਾਂ ਕੈਂਪ ਲਾ ਲਈਏ, ਵੱਡੇ ਕੰਮ ਕੋਈ ਵੀ ਆ, ਉਹ ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ ਜੀ, ਉਹ ਸਮੂਹ ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਆ ਜੀ। ਤਾਂ ਇਹ ਸਾਡਾ ਕੈਂਪ ਆ ਜੋ ਸੰਗਤ ਦੇ ਸਹਿਯੋਗ ਨਾਲ ਹੀ ਇੱਥੇ ਤੱਕ ਪਹੁੰਚਿਆ ਜੀ। ਸਾਨੂੰ ਜੋ ਆਸ ਨਹੀਂ ਸੀ, ਉਸ ਤੋਂ ਵੀ ਵੱਧ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ। ਹੁਣ ਤੱਕ ਅੱਖਾਂ ਦੇ ਮਰੀਜ਼ ਦੀ 300 ਤੱਕ ਪਰਚੀ ਕੱਟ ਹੋ ਚੁੱਕੀ ਆ ਤੇ 50 ਪਲੱਸ ਲਗਭਗ ਆਪਰੇਸ਼ਨਾਂ ਦੇ ਹੁਣ ਤੱਕ ਨਿਕਲ ਚੁੱਕੇ ਆ ਜੀ। ਤੇ ਇਸੇ ਤਰ੍ਹਾਂ ਦੰਦਾਂ ਦੇ ਵੀ 150 ਪਲੱਸ ਮਰੀਜ਼ ਆ ਚੁੱਕੇ ਆ ਤੇ ਜਿਨ੍ਹਾਂ ਨੂੰ ਡਾਕਟਰ ਆਪਣੇ ਮੁਤਾਬਕ ਦੇਖ ਕੇ ਦਵਾਈਆਂ ਤੇ ਮੁੱਢਲੀ ਸਹੂਲਤ ਜੋ ਦੇ ਰਹੇ ਆ। ਤੋ ਇਹ ਕੈਂਪ ਜੋ ਆ ਕਿ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹ ਸੰਗਤ ਦੇ ਸਹਿਯੋਗ ਨਾਲ ਹੀ ਲੱਗ ਰਿਹਾ ਆ। ਤੇ ਸ਼੍ਰੀ ਗੁਰੂ ਰਵਿਦਾਸ ਡਾਕਟਰ ਅੰਬੇਦਕਰ ਸੇਵਾ ਸੁਸਾਇਟੀ ਜੋ ਸਾਡੀ ਟੀਮ ਆ, ਇਹ ਸਾਡੇ ਜਿੰਨੇ ਵੀ ਸੇਵਾਦਾਰ ਆ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਕੈਂਪ ਵਿੱਚ ਸਹਿਯੋਗ ਕੀਤਾ। ਤੋ ਧੰਨਵਾਦ ਜੀ। ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੇ ਆ ਸੰਗਤਾਂ ਨੂੰ ਕਿ ਆਪਾਂ ਨੂੰ ਇਹੋ ਜਿਹੇ ਕੰਮਾਂ ਨੂੰ ਸਭ ਤੋਂ ਪਹਿਲ ਦੇਣੀ ਚਾਹੀਦੀ ਆ, ਜਿਸ ਨਾਲ ਆਪਾਂ ਕਿਸੇ ਦੇ ਜੀਵਨ ਵਿੱਚ ਕੋਈ ਰੋਸ਼ਨੀ ਲਿਆ ਸਕੀਏ। ਬਹੁਤ ਲੋੜਵੰਦ ਆਦਮੀ, ਵਿਅਕਤੀ, ਔਰਤਾਂ, ਬੀਬੀਆਂ ਇੱਦਾਂ ਦੇ ਆ ਕਿ ਜਿਨ੍ਹਾਂ ਕੋਲ ਇਲਾਜ ਨਹੀਂ ਕਰਾ ਹੁੰਦਾ ਜੀ, ਉਹਨਾਂ ਨੂੰ ਅੱਖਾਂ ਦਾ ਇਲਾਜ ਜਾਂ ਦੰਦਾਂ ਦਾ ਜਾਂ ਕਿਸੇ ਹੋਰ ਤਰ੍ਹਾਂ ਦੀ ਮੈਡੀਕਲ ਸਹੂਲਤ ਲਈ ਸਾਡੇ ਸਮਾਜ ਨੂੰ ਅੱਗੇ ਵੱਧ ਕੇ ਆਉਣਾ ਚਾਹੀਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰੂਦੇਵ, ਧੰਨ ਗੁਰਦੇਵ।
ਹਾਂਜੀ।
ਅਸੀਂ ਵੀ ਡਿਜੀਟਲ ਟੀਵੀ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਆਪਾਂ ਹੁਣ ਕੈਂਪ ਬਾਰੇ ਤੁਹਾਨੂੰ ਸਾਰਾ ਕੁਝ ਥੱਲੇ ਦਿਖਾਵਾਂਗੇ, ਜੋ ਕੈਂਪ ਲੱਗਾ ਆ, ਤੇ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
आगे।
ਨਾਲੇ ਇੱਕ ਫੋਟੋ ਕਰ।
ਭਾਜੀ, ਆ ਜਾਓ ਤੁਸੀਂ ਪਿੱਛੇ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ।